ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਧਲੇ ਆ ਰਤਨ ਖੇੜੀ ਆਹ ਸਾਹਮਣੇ ਰਤਨ ਖੇੜੀ ਪੈਂਦਾ ਇੱਥੇ ਮਿਲਿਆ ਕੰਮ 15 20 20 ਦਾ ਪਿੱਛੇ ਉਹਦੀ ਮਸ਼ੀਨ ਖੜੀ ਦਿਖਦੀ ਉਹਦਾ ਆਪਾਂ ಹೊರਟੇ ਜਾਣੇ ਆ ਤੇ ਕਲਚ ਵਾਰ ਗਈ ਏ ਟੁੱਟ ਤੇ ਇਦਾਂ ਹੀ ਦੋ ਚਾਰ ਹੈ ਮਾਰੀ ਦੀ ਕਿਰਪਾ ਨੂੰ ਆਪਰੇਜੀ ਹੈ ਕੋਈ ਨਹੀਂ ਕਾਟੇ ਵਾਦੇ ਚੱਲਦੇ ਰਹਿੰਦੇ ਨੇ ਕਈ ਬੰਦੇ ਵੀ ਲੈਣੇ ਹੁੰਦੇ ਆ ਜਿੱਦ ਨੂੰ ਮੱਛੀ ਲੱਜੇ ਉਹ ਫਿਰ ਉਹ ਫਿਰ ਕੋਈ ਨਾ ਕੋਚ ਭਾਈ ਜੀ ਰਾਤ 11 ਵਜੇ ਜੇ ਆਪਦੇ ਕੀ ਟੈਸਟਰ ਵੱਲ ਜਾਣਾ ਭਈਆ ਕਰ ਲਿਆ ਓਕੇ ਅਰੇ ਮਹਾਰਾਜ ਜੀ ਦੇ ਪਰੋਂ ਲੱਗੇ ਵਡੂ ਇਹ ਵੀ ਘੱਟੇ ਵਾਚੇ ਮਾਰਾਂ ਨੂੰ ਕਿਹਾ ਸਕਦਾ ਹੈ ਬਹੁਤੇ ਤਾਂ ਵੱਧ ਗਏ ਆ ਇਹ ਤਾਂ ਫੈਲੀਆਂ ਜੀ ਆਈਦਾਂ ਦਾ ਕੋਈ ਖੂਬ ਬਣਿਆ ਪੁਰਾਣਾ ਪੌੜੀਆਂ ਲੱਗੀਆਂ ਸਾਰੇ ਉੱਤਰਾਂ ਲਈ ਆ ਥੱਲੇ ਕਮਰਾ ਵੰਡਰਗਰਾਉਂਡ ਇੱਧਰ ਇੱਥੋਂ ਥੱਲੇ ਆ ਬਣਿਆ ਜਗਾੜ ਪਾਣੀ ਪੁਣੀ ਵਰਨ ਲਈ ਹੈਗਾ ਸੁੱਕਾ ਇਹ ਜੰਗਲੀ ਜਾਨਵਰ ਸੂਰ ਜੰਗਲੀ ਸੂਰ ਇੱਕ ਆ ਕੁਟੂੜੀ ਟੜ ਦੇ ਵਿੱਚੇ 8-10 ਨੇ ਉਹ ਕਿੱਧਰ ਜਾਂਦੇ ਨੇ ਕਿੱਧਰ ਤੇ ਗਾਂ ਭਾਦੀਰ ਆ ਗੁਰਤੇ ਖਲੋਤਾ ਹਾਂ ਖਲੋਤਾ ਕਿੱਧੜ ਆ ਵੇਖੋ ਡਾਰ ਦੀ ਡਾਰ ਜੰਗਲੀ ਸੂਰ ਸ਼ਿਕਾਰ ਕਰਨਾ ਸੀ ਪਰ ਸਾਡੇ ਕੋਲ ਹਿਾਰਾ ਨਹੀਂ ਗੇ ਸਮਾਪਤੀ ਤੇ ਹੀ ਆ ਕੰਮ ਵੱਡੇ ਆ ਬਾਕੀਆਂ ਗੋਦੀਆਂ ਜੋਈ ਜੰਨੇ ਆ ਜਦੋਂ ਉਧਰੋਂ ਫੋਨ ਆ ਜਾਊਗਾ ਪਿੱਛੋਂ ਮਾਲਕਾਂ ਦਾ ਉਧਰ ਚਲਾਂਗੇ ਫਿਲਹਾਲ ਤਾਂ ਇੱਥੇ ਤਾਂ ਰਹੇ ਆ ਹਾਲੇ ਮਾਲਾ ਕੋ ਪਹੁੰਚ ਚੰਦੇ ਆ ਵੱਡਾ ਭਰਾ ਦੂਜੀ ਮਹੀਨ ਲੈ ਕੇ ਜਾਂਦਿਆ ਵਾ ਜਦੋਂ ਕੰਮ ਚੱਲ ਰਿਹਾ ਪਿਛੇ ਉਦੋਂ ਉਧਰ ਚੱਲਣਾਗੇ ਤਾਂ ਕਰਕੇ ਇੱਥੇ 8 8 10 10 ਵੀ ਵਢੀ ਜਾਂਦੇ ਆ ਰੋਜ ਦਾ ਹਾਂ ਮਸ਼ੀਨ ਨਹੀਂ ਕਰਾਂ ਨੰਗਾ ਨਹੀਂ ਮੇਰੇ ਵੱਢ ਕੇ ਜਾਓ ਟਰੈਕਟਰ ਡੱਕ ਲਿਆ ਵਾ अदा बिया जगह कितना है सरपंच साहब एक बया देख लो आप तो दे दो पाँच बिया के पैसे दे दो फिर पाँच बिया के पैसे दे दो, पैसे दो।, पैसे दो। <laughs> <आत्म> साफ है? <laughs> नहीं हमारी आत्मा साफ है जितना होगा उतना लेंगे हम नहीं नहीं हमने देखा नहीं देख के तो जो आप ले लो। नहीं नहीं काट जाएंगे काट जाएंगे फिक्र क्यों कर रहे हो काट जाएंगे सीमा हम बहुत परेशान है अरे कहे परेशान हो रहे काका भी ज... <coughs> इधर से जाएंगे ना काट के जाएंगे टेंशन मत लो अरे रात में नहीं बस इनका करना है अभी और उसके बाद पूछ लो इनको इनका करना है ये वाला अरे गलत <laughs> नहीं पहले सरवन साहब के काटेंगे सरपंच <laughs> <laughs> साहब <स्प्पैसाँ laughs> के गर्लफ्रेंड नहीं के वॉशिंग मशीन भर जा मत आदमी भर से नहीं के गर्लफ्रेंड आपकी है कि सरपंच साहब की अच्छा फिर ठीक है आओ पैसा न ले लो तुम तो

ਪਾਂਛੇ ਪੁੜਾ ਕਾਟੀ ਲੈ ਆਈ ਨਾ ਕੱਲ ਕੋ ਲਾੜੋ ਦਹੀਂ ਆ ਮਾਰੇ ਉਹ ਕੱਲ ਕੀ ਬੈਠੀ ਘਰੇ ਨਾ ਅੱਜ ਬੈਠੀ ਤਾਂ ਬੱਲ ਨਹੀਂ ਨਹੀਂ ਅਬ ਅੱਜ ਕੱਟ ਦੇਗੇ ਕੋਈ ਗਰੀਬ ਕੋ ਵੀ ਖਾਣਾ ਛੋੜੋ ਅਰੇ ਨਹੀਂ ਨਹੀਂ ਕਾਕੇ ਬਹੁਤ ਪਰੇਸ਼ਾਨੇ ਆ ਰ ਹੂੰ ਤਮ ਗਰੀਬ ਕੋਈ ਨਹੀਂ ਲਖਪਤੀ ਹੈ ਮੰਨ ਜਾਂ ਪੰਜ ਸਾਲ ਤੋਂ ਇਕਲੂ ਆਹ ਪੁਟੀਆਂ ਜੀ ਆਪਾਂ ਤੁਹਾਨੂੰ ਗਾਜਰਾ ਆਪਾਂ ਚੱਲੇ ਹੁਣ ਘਰ ਨੂੰ ਕਿਉਂਕਿ ਬੈਰੰਗ ਪਹਿਲਾਂ ਸਵੇਰੇ ਪਿਛਲੇ ਪਈਆ ਟੋਟਾ ਹੋਣ ਕਮਲਾ ਛਾੜਦਾ ਪਿਆਰ ਨੇ ਫੇਰ ਕਮਲੇ ਦਾ 12 ਵਾਲਾ ਟੁੱਟ ਗਿਆ ਉਹਦੀ ਸੈਟਿੰਗ ਨਹੀਂ ਬੈਹਨਦੀ ਉਹ ਹੁਣ ਸਾਡੀ ਨਹੀਂ ਖੁੰਦੀ ਹੁਣ ਬੰਦ ਕਰਦਣਾ ਗਾਣ ਹੁਣ ਬਸ ਹੁਣ ਚੱਲੀਏ ਵਾਪਸ ਅਗਲੇ ਬੈਰਨ ਤੋਂੜਿਆ ਅਗਲੀ ਕਾਦਰ ਦੀ ਕੱਢਦੇ ਨਿਕਲ ਗਈ ਫੇਰ ਉਹ ਦੂਜਾ ਬੈਰਨ ਤੋਂੜਿਆ ਤਾਂ ਕਰਦੇ ਹਣਾ ਅੱਗ ਲਾ ਕਰਣੀ ਆਹ ਕਿਹਦੀ ਦਾ ਪੇੜ ਆ ਪਤਾ ਨਹੀਂ ਕਹੜੀ ਚੀਜ਼ ਦਾ ਪੇੜ ਆ ਗੁਲਾਬੀ ਗੁਲਾਬੀ ਜੇ ਫੁੱਲ ਲੱਗੇ ਆ ਜਾਂ ਉਹ ਪੀਲੇ ਵਾਲੇ ਜਾਂਦੇ ਆਂਦੇ ਆ ਕਿ ਗਰੀਬ ਮਾਤੜ ਦੀ ਆਹ ਕਲਾਂ ਕਿਸ ਮਾੜੀ ਜੀ ਕਹਿੰਦੇ ਵੜਦੋ ਅਸੀਂ ਕਿ ਵੜ ਦਿੰਨੇ ਆ ਆ ਮਾੜੀ ਜੀ ਖੱਤੀ ਆ ਜਿੰਨੀ ਵੀ ਹੋਵੇ ਉਸ ਦਿਨ ਕਹਿੰਦੇ ਆ ਥੋੜਾ ਹੀ ਵੀ ਆਹ ਵਿਚਾਰੇ ਗਰੀਬ ਆ ਮਾਤਾ ਜੀ ਹੀ ਐਂਗਾ ਵੜ ਦਿੰਨੇ ਭਰਾਵਾ ਕੋਈ ਚੱਕਰ ਨਹੀਂ ਦਾ ਹਾਂਜੀ ਚਲੋ ਠੀਕ ਆ ਜੀ ਬੰਦਿਆਂ ਨੇ ਕਹਤਾ ਪੈਸੇ ਨਹੀਂ ਲੈਣਾ ਤਾਂ ਚਲੋ ਨਹੀਂ ਲੈਣਾ ਬਾਕੀ ਉਹਨਾਂ ਨੂੰ ਕਹਿ ਵੀ ਦਵਾਂਗਾ ਨਾ ਕਿ ਏਜੰਡਰ ਨੂੰ ਵੀ ਨਾ ਦੇ ਤੂੰ ਨਹੀਂ ਨਹੀਂ ਕਹਾਂ ਹਾਂ ਇਹ ਸੇਵਾ ਕਰਦੇ ਹੋ ਇਹ ਸੋਨੀ ਫੋਰਮੈਨ ਤੇ ਅੰਗਰੇਜ਼ ਫੋਰਮੈਨ ਇਹ ਸੇਵਾ ਚ ਮਟਨ ਦੇ ਖਾਂ